ਇੱਕ ਮਿੰਟ ਆਈ ਜਰਾ। ਜਿਵੇਂ ਕਿ ਪੰਜਾਬ ਜਿਹੜਾ ਨਸ਼ਿਆਂ ਵਿੱਚ ਡੁੱਬ ਚੁੱਕਾ ਹੈ, ਕਿਉਂਕਿ ਨਸ਼ਿਆਂ ਦੇ ਵਿੱਚ ਜਿਹੜੇ ਨੌਜਵਾਨ ਅਹ, ਜਿਹੜੀ ਪੀੜ੍ਹੀ ਆ ਉਹ ਹੋਰ ਪਾਸੇ ਨੂੰ ਤੁਰ ਪਈ ਆ। ਨਸ਼ਿਆਂ ਦੇ ਨਾਲ ਕਰਨ ਦੇ ਨਾਲ ਜਿਹੜਾ ਅ, ਲੋਕਾਂ ਦੇ ਲੁੱਟ ਕਸੁੱਟ ਕਰਨ ਦੀ ਔਰ ਲੁੱਟਾਂ ਦੀ ਜਿਹੜੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਨੂੰ ਤਿਆਰ ਨੇ ਲੋਕੀ, ਜਿਹੜੇ ਨੌਜਵਾਨ ਨਸ਼ਿਆਂ ਦੇ ਵਿੱਚ ਗ੍ਰਸਤ ਨੇ। ਅੱਜ ਇੱਕ ਵਾਰਦਾਤ ਹੋਈ ਆ ਨਕੋਦਰ ਦੇ ਲਾਗੇ, ਇੱਕ ਅ, ਦੁਕਾਨਦਾਰ ਜਿਹੜਾ ਦੁਕਾਨ ਬੰਦ ਕਰਕੇ ਘਰ ਨੂੰ ਆ ਰਿਹਾ ਸੀ ਤਾਂ ਉਹਨੂੰ ਜਿਹੜੇ ਰਾਸਤੇ ਦੇ ਵਿੱਚ ਜਿਹੜੀ ਲੁੱਟ ਦਾ ਸ਼ਿਕਾਰ ਕਰਨ ਲੱਗੇ ਸੀ। ਮੇਰੇ ਨਾਲ ਅ, ਭਾਜੀ ਨੇ, ਆਓ ਉਹਨਾਂ ਨਾਲ ਗੱਲਬਾਤ। ਭਾਜੀ, ਕੀ ਨਾਮ ਆਪਣਾ?
ਬਲਵੀਰ ਸਿੰਘ ਹੈ ਜੀ।
ਹਾਂਜੀ, ਕੀ ਗੱਲ ਹੋਈ ਹੈ ਜੀ?
ਮੈਂ ਆਪਣੇ ਬਿੱਲੀ ਝਾਰਮੀ ਤੋਂ ਦੁਕਾਨ ਬੰਦ ਕਰਕੇ ਆ ਰਿਹਾ ਸੀਗਾ।
ਅੱਛਾ ਜੀ।
ਤੇ ਇਹਨਾਂ ਨੇ, ਮੈਂ ਆਪਣੇ ਨਕੋਦਰ ਨੂੰ ਜਦੋਂ ਆ ਰਿਹਾ, ਇਹਨਾਂ ਨੇ ਮੈਨੂੰ ਪੁਲ ਤੋਂ ਪਿੱਛੇ ਪਿੱਛੇ ਜਾਣੀ ਬੱਲਾਂ ਤੋਂ ਇਹ ਮੇਰੇ ਮੋਹਰੇ ਮੋਹਰੇ ਰਹੇ, ਇਹਨਾਂ ਨੇ ਮੈਨੂੰ ਲੰਘਣ ਨਹੀਂ ਦਿੱਤਾ ਅੱਗੇ ਹੀ। ਜਦੋਂ ਮੈਂ ਲੰਘਦਾ ਸੀ ਤਾਂ ਮੈਨੂੰ ਦਾਤਰ ਕੱਢ ਕੇ ਦਿਖਾ ਦਿੰਦੇ ਸੀਗੇ। ਫਿਰ ਜਦੋਂ ਮੈਂ ਇਹਨਾਂ ਨੇ ਪੁਲ ਤੋਂ ਮੈਂ ਲੰਘਣ ਲੱਗਾ ਤੇ ਇਹਨਾਂ ਨੇ ਦਾਤਰ ਕੱਢ ਲਿਆ, ਮੈਂ ਪਿੱਛੇ ਰੋਕ ਲਿਆ ਮੋਟਰਸਾਈਕਲ। ਮੈਨੂੰ ਪਤਾ ਲੱਗਿਆ ਕਿ ਇਹ ਬੰਦੇ ਲੁੱਟਣ ਵਾਲੇ ਆਏ। ਚਲੋ ਜੀ, ਇਹਨਾਂ ਨੇ ਮੋਟਰਸਾਈਕਲ ਕੱਢਿਆ ਆਪਣਾ, ਅੱਗੇ ਆ ਗਿਆ। ਮੈਂ ਫੇਰ ਇਹਨਾਂ ਕੋਲ ਅੱਗੇ ਕ੍ਰਾਸ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਹਨੇ ਮੇਰੇ ਮੁੰਡੇ ਦੇ ਦਾਤਰ ਮਾਰਨ ਲੱਗਾ, ਮੋਟਰਸਾਈਕਲ ਕੋਲ ਡੋਲ ਗਿਆ। ਮੈਂ ਆਪਣਾ ਭੱਜ ਕੇ ਤੇ ਜਾਨ ਬਚਾਈ ਇਹਨਾਂ ਕੋਲੋਂ ਜੀ। ਫਿਰ ਗੁਰੂ ਨਾਨਕਪੁਰ ਮਹੱਲੇ ਆ ਕੇ ਤਾਂ ਮੈਨੂੰ ਪਤਾ ਸੀ ਕਿ ਇੱਥੇ ਮੇਰੇ ਵਾਕਫ ਹੈਗੇ ਆ, ਮੈਂ ਉੱਥੇ ਮੋਟਰਸਾਈਕਲ ਰੋਕ ਲਿਆ। ਮੈਂ ਇਹਨਾਂ ਨੂੰ ਪਛਾਣ ਲਿਆ, ਇਹਨਾਂ ਦੇ ਮੂੰਹ ਬੰਨੇ ਸੀਗੇ। ਇੱਥੇ ਆ ਕੇ ਮੈਂ ਰੌਲਾ ਪਾਤਾ, ਜਦੋਂ ਇਹ ਪਿੱਛੋਂ ਆਏ, ਉੱਥੇ ਆ ਕੇ ਇਹਨੇ ਫੜ ਲਿਆ, ਦਾਤਰ ਇਹਨਾਂ ਦੇ ਕੋਲੋਂ ਬਰਾਮਦ ਹੋ ਗਿਆ।
ਤੁਹਾਡੀ ਦੁਕਾਨ ਕਿੱਥੇ ਆ?
ਬਿੱਲੀ ਝਾਰਮੀ ਆਈ।
ਤੇ ਤੁਹਾਡੀ ਰਿਹਾਇਸ਼?
ਰਿਹਾਇਸ਼ ਮੇਰੀ ਨਕੋਦਰ ਆਈ, ਸ਼ਹੀਦ ਊਧਮ ਸਿੰਘ ਨਗਰ ਨਕੋਦਰ ਚ।
ਅੱਛਾ ਜੀ।
ਹਾਂਜੀ।
ਉਸ ਤੋਂ ਬਾਅਦ ਪੁਲਿਸ ਨੂੰ ਇਤਲਾਹ ਕੀਤੀ?
ਪੁਲਿਸ ਨੂੰ ਇਤਲਾਹ ਕਰਤੀ ਜੀ ਤੇ ਪੁਲਿਸ ਵਾਲੇ ਇਸ ਟਾਈਮ ਫੜ ਕੇ ਨਕੋਦਰ ਲੈ ਆਏ ਜੀ।
ਅੱਛਾ, ਤੇ ਹੁਣ ਕੀ ਮੰਗ ਕਰਦੇ ਆ?
ਹੁਣ ਮੰਗ ਕਰਦੇ ਹਾਂ ਜੀ ਸਾਨੂੰ ਇਹ ਤਾਂ ਕਾਨੂੰਨੀ ਕਾਰਵਾਈ ਸਾਨੂੰ ਹੋਏ ਤੇ ਜੀ।
ਬਹੁਤ ਬਹੁਤ ਧੰਨਵਾਦ ਜੀ।